ਜਿਨ੍ਹਾਂ ਲੋਕਾਂ ਨੂੰ ਦੁੱਖਾਂ ਤੋਂ ਛੁਟਕਾਰਾ ਚਾਹੀਦਾ ਹੈ, ਉਹਨਾਂ ਦਾ ਪੜ੍ਹਨਾ ਹੋਵੇਗਾ ਤੇ ਜਿਨ੍ਹਾਂ ਨੇ ਪੜ੍ਹਨਾ ਹੈ, ਉਹਨਾਂ ਨੂੰ ਲੜਨ ਦੀ ਜਿਹੜੀ ਤਕਨੀਕ ਆ, ਉਹ ਵੀ ਆਉਣੀ ਚਾਹੀਦੀ ਹੈ। ਜੇ ਤੁਸੀਂ ਬਿਨਾਂ ਤਿਆਰੀ ਦੇ ਗਏ ਤਾਂ ਤੁਹਾਡੀ ਹਾਰ ਯਕੀਨੀ ਹੈ। ਬਾਬਾ ਸਾਹਿਬ। ਅੱਜ ਦੇ ਇਸ ਮੰਚ ਤੇ ਪ੍ਰਧਾਨਗੀ ਮੰਡਲ ਵਿੱਚ ਬੈਠੇ ਜ਼ਿਲ੍ਹੇ ਦੀਆਂ ਇਕਾਈਆਂ ਦੇ ਪ੍ਰਧਾਨ ਤੇ ਇਸ ਜਥੇਬੰਦੀ ਦੀ ਮੈਨੇਜਮੈਂਟ ਕਮੇਟੀ ਦੇ ਪ੍ਰਮੁੱਖ ਆਗੂ ਤੇ ਤੁਸੀਂ ਸਾਰੇ ਉਹ ਸੁਚੇਤ ਲੋਕ ਜੋ ਸਮਾਜ ਪ੍ਰਤੀ ਆਪਣੀ ਹਮਦਰਦੀ ਰੱਖਦੇ ਹੋ, ਸਮਾਜ ਦੇ ਦਰਦਾਂ ਨੂੰ ਸਮਝਦੇ ਹੋਏ ਤੁਹਾਡੇ ਵਿੱਚੋਂ ਕੁਝ ਵਿਅਕਤੀ ਇਸ ਤਰ੍ਹਾਂ ਦੇ ਜਿਹੜੇ ਲੰਬੇ ਸਮੇਂ ਤੋਂ ਸਮਾਜ ਲਈ ਸੰਘਰਸ਼ ਕਰਦੇ ਆ ਰਹੇ ਨੇ। ਜਿਹੜੇ ਲੋਕ ਸਮਾਜ ਲਈ ਸੰਘਰਸ਼ ਕਰਦੇ ਨੇ, ਉਹ ਹਮੇਸ਼ਾ ਸਿਤਾਰੇ ਬਣਦੇ ਨੇ। ਅੱਜ ਸਟੇਜ ਦੇ ਪਿਛਲੇ ਪਾਸੇ ਬੈਨਰ ਲੱਗੇ ਹੋਏ ਨੇ। ਇਹ ਉਹਨਾਂ ਲੋਕਾਂ ਦੀਆਂ ਤਸਵੀਰਾਂ ਹੈ ਜਿਨ੍ਹਾਂ ਨੇ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਆਪਣੇ ਤਨ, ਮਨ ਅਤੇ ਧਨ ਦੀ ਵਰਤੋਂ ਕਰਦੇ ਹੋਏ, ਆਪਣੇ ਸਰੀਰ ਤੇ ਤਸ਼ੱਦਦ ਝੱਲ ਕੇ ਤੁਹਾਡੇ ਵਰਗੇ ਉਹਨਾਂ ਲੋਕਾਂ ਨੂੰ ਮਨੁੱਖੀ ਜਾਮਾ ਪਹਿਨਾਉਣ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਪੇ ਬੈਕ ਟੂ ਸੁਸਾਇਟੀ ਕਰਦੇ ਹੋਈਏ ਕਰਦੇ ਹੋਏ ਸਮਾਜ ਦੇ ਉਹਨਾਂ ਆਦਰਸ਼ ਲੋਕਾਂ ਦੀ, ਜਿਹੜੇ ਲੋਕਾਂ ਨੇ ਸਾਡੇ ਲਈ ਆਪਣਾ ਆਪਾ ਵਾਰਿਆ, ਅਸੀਂ ਵੀ ਉਹਨਾਂ ਪ੍ਰਤੀ ਉੱਤਰਦਾਈ ਹੋਈਏ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਪੁਰਖਿਆਂ ਦੀਆਂ ਯਾਦਾਂ ਨੂੰ ਭੁੱਲ ਜਾਂਦੀਆਂ, ਉਹਨਾਂ ਦੀ ਦਾਸਤਾਂ ਦੇ ਵਿੱਚ ਵੀ ਦਾਸਤਾਨ ਨਹੀਂ ਹੋਇਆ ਕਰਦੀ। ਤੇ ਜੇ ਤੁਸੀਂ ਆਪਣੀਆਂ ਕੌਮਾਂ ਦੀ ਦਾਸਤਾਂ ਨੂੰ ਯਾਦ ਰੱਖਣਾ ਚਾਹੁੰਦੇ ਹੋ, ਤਾਂ ਜਿਹੜੇ ਲੋਕ ਆਦਰਸ਼ਵਾਦੀ ਨੇ, ਜਿਹੜੇ ਲੋਕ ਸਮਾਜ ਨੂੰ ਸੇਧ ਦੇਣ ਵਾਸਤੇ ਪਰਪੱਕ ਨੇ, ਅੱਜ ਤੁਸੀਂ ਉਹਨਾਂ ਦੇ ਨਾਲ ਖੜੇ ਹੋਏ ਹੋ। ਇਸ ਗੱਲੋਂ ਤੁਸੀਂ ਧੰਨਵਾਦ ਦੇ ਪਾਤਰ ਹੋ। ਧੰਨਵਾਦ ਦੇ ਪਾਤਰ ਨੇ ਸਰਦਾਰ ਜੱਖੂ, ਡਾਕਟਰ ਜੱਖੂ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਜ ਦੇ ਉਹਨਾਂ ਦਰਦਾਂ ਨੂੰ ਸਮਝਦੇ ਹੋਏ ਤੁਹਾਡੇ ਵਰਗੇ ਸੁਹਿਰਦ ਸਾਥੀਆਂ ਦੇ ਨਾਲ ਜੁੜ ਕੇ ਸੰਘਰਸ਼ ਕਰਨ ਦਾ ਨਿਰਣਾ ਲਿਆ।
ਤੇ ਨਾਲ ਇੱਕ ਹੋਰ ਗੱਲ, ਜੋ ਜਥੇਬੰਦੀ ਜਿਹੜੀ ਤੂੰ ਤੁਹਾਡੇ ਸਦਕਾ ਹੋਂਦ ਵਿੱਚ ਆਈ ਹੈ, ਇਹ ਮੇਰਾ ਖਿਆਲ ਹੈ ਪਹਿਲੀ ਵਾਰ ਹੈ ਕਿ ਜਿੱਥੇ ਪੰਜਾਬ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਾਉਣ ਵਾਸਤੇ ਤੁਹਾਡੇ ਲੋਕਾਂ ਨੇ ਜਾਂ ਤੁਸੀਂ ਸਾਰਿਆਂ ਨੇ ਜੱਖੂ ਸਾਹਿਬ ਨੂੰ ਨਾਲ ਮਿਲ ਕੇ ਜਿੱਥੇ ਆਪਣਾ ਪੰਜਾਬ ਕਹਿਣ ਦੀ ਗੱਲ ਕੀਤੀ ਹੈ, ਤੇ ਤੁਸੀਂ ਲੋਕ ਜਿੱਥੇ ਪੰਜਾਬ ਦਾ ਆ ਪੰਜਾਬ ਦੀ ਆਵਾਜ਼ ਬਣ ਰਹੇ ਹੋ। ਤੇ ਉਸ ਤੋਂ ਪਹਿਲਾਂ ਜਿਹੜਾ ਸ਼ਬਦ ਲੱਗਿਆ ਜੈ ਭੀਮ, ਨਾਲ ਉਹ ਸ਼ਬਦ ਜਿਨ੍ਹਾਂ ਸ਼ਬਦਾਂ ਨੇ ਸਾਡੀ ਇਸ ਧਰਾਤਲ ਨੂੰ ਤਾਂ ਬਦਲਣਾ ਹੀ ਬਦਲਣਾ ਸੀ, ਸਮੁੱਚੀ ਸਮਾਜ ਦੀ ਉਸ ਕਾਇਨਾਤ, ਚਾਹੇ ਉਹ ਕਿਸੇ ਵੀ ਦੇਸ਼ ਵਿੱਚ ਹੋਵੇ, ਉਹਨਾਂ ਸ਼ਬਦਾਂ ਦੇ ਨਾਲ ਉਸ ਕਾਇਨਾਤ ਵਿੱਚ ਉਹ ਦਰਦ ਭਰੇ ਉਹ ਸ਼ਬਦ ਉਤਪੰਨ ਹੋਏ ਜਿਨ੍ਹਾਂ ਦੇ ਸਦਕਾ ਉੱਥੋਂ ਦੀ ਭੂਗੋਲਿਕ ਸਥਿਤੀ ਤਾਂ ਬਦਲਣੀ ਬਦਲਣੀ ਸੀ, ਲੋਕਾਂ ਦੀ ਵਿਚਾਰਧਾਰਾ ਵੀ ਬਦਲ ਗਈ। ਜੱਖੂ ਸਾਹਿਬ ਇਸ ਗੱਲੋਂ ਧੰਨਵਾਦ ਦੇ ਪਾਤਰ ਨੇ, ਕਿਉਂਕਿ ਮਾਨ ਸਾਹਿਬ ਨਾਲ ਮੈਂ ਵੀ ਲੰਬੇ ਸਮੇਂ ਤੋਂ, ਜਦੋਂ ਜੇਲ੍ਹ ਸੀ ਉਦੋਂ ਤੋਂ ਰਿਹਾ, ਲਗਭਗ ਅਸੀਂ ਏਜ ਦੇ ਤੌਰ ਤੇ ਇੱਕੋ ਸਾਥੀ ਹਾਂ। ਜਿਹੜਾ ਵਿਅਕਤੀ ਅੰਬੇਦਕਰ ਦੀ ਗੱਲ ਨਹੀਂ ਕਰਦਾ ਸੀ, ਜਿਹੜਾ ਵਿਅਕਤੀ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਉਹਨੂੰ ਮੰਨਣ ਲਾਤਾ, ਉਹਨੂੰ ਸੰਵਿਧਾਨ ਦੀ ਗੱਲ ਕਰਨ ਲਾਤਾ, ਇਹ ਕਿਤੇ ਵਿਲੱਖਣਤਾ ਦਾ ਹੈ ਨਾ। So if you have faith, nothing shall be impossible for you. ਤੁਹਾਡੇ ਲਈ ਕੋਈ ਵੀ ਚੀਜ਼ ਅਸੰਭਵ ਨਹੀਂ, ਪਰ ਤੁਹਾਡੇ ਵਿੱਚ ਕੰਮ ਕਰਨ ਦਾ ਉਹ ਜਜ਼ਬਾ, ਉਹ ਰੁਤਬਾ ਹੋਣਾ ਚਾਹੀਦਾ। ਕੋਈ ਵੀ ਵਿਅਕਤੀ ਜਨਮਜਾਤ ਆ ਜਿਹੜਾ ਸਭ ਕੁਝ ਸਿੱਖ ਕੇ ਨਹੀਂ ਆਉਂਦਾ। ਉਹ ਸਮਾਜ ਦੇ ਵਿੱਚ ਆਪਣੇ ਹਾਣੀਆਂ ਦੇ ਨਾਲ ਖੇਡ ਕੇ ਸਮਾਜ ਦੇ ਸੁਚੇਤ ਲੋਕਾਂ ਤੋਂ ਸ਼ਬਦ ਭੰਡਾਰ ਗ੍ਰਹਿਣ ਕਰਦਾ ਤੇ ਆਉਣ ਵਾਲੇ ਸਮੇਂ ਲਈ ਜਿਹੜੇ ਲੋਕ ਸਮਾਜ ਲਈ ਤਤਪਰ ਹੁੰਦੇ ਨੇ, ਉਹਨਾਂ ਨੂੰ ਤਿਆਰ ਕਰਕੇ ਸਮਾਜਨ ਸਮਾਜ ਦੇ ਅਰਪਣ ਕਰਦਾ ਹੈ। ਸੋ ਅੱਜ ਤੁਸੀਂ ਉਸ ਇਕਾਈ ਦਾ ਜਿਹੜਾ ਹਿੱਸਾ ਬਣੇ ਹੋ। ਜਿਹੜੇ ਲੋਕ ਪੰਜਾਬ ਦੇ ਉੱਤੇ ਰਾਜ ਕਰਨ ਦਾ ਸੁਪਨਾ ਲੈਂਦੇ ਨੇ, ਉਹ ਲੋਕ ਸੁਪਨਾ ਇਸ ਤਰ੍ਹਾਂ ਲੈਂਦੇ ਨੇ ਕਿ ਅੱਜ ਸੰਗੀਤ ਵੀ ਉਹਨਾਂ ਦੇ ਨਾਮ ਤੇ, ਸੱਭਿਆਚਾਰ ਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ, ਸੰਗੀਤ ਵੀ ਉਹਨਾਂ ਦਾ ਵੱਜਦਾ ਹੈ। ਜੇ ਭੂਗੋਲਿਕ ਸਥਿਤੀ ਦੀ ਗੱਲ ਕਰੀਏ ਐਗਰੀਕਲਚਰ ਲੈਂਡ ਦੀ, ਤਾਂ ਉਹਨਾਂ ਦਾ ਕਬਜ਼ਾ ਹੈ। ਕੋਈ ਰੋਕ ਕੇ ਵਿਖਾਵੇ, ਜਿੱਥੇ ਜੀ ਕਰਦਾ ਸੜਕਾਂ ਤੇ ਬੰਦੇ ਰੋਕ ਲੈਂਦੇ ਉਹ, ਤੇ ਨਾਲ ਚਾਹੇ ਪੰਜਾਂ ਜਿਹੜੇ ਰਸਤੇ ਬਣੇ ਹੋਏ ਆ, ਉਹਨਾਂ ਨੂੰ ਵੀ ਵੜ ਵੜ ਆਪਣੇ ਨਾਲ ਲਾ ਰਹੇ ਆ। ਸੋ ਸੋ ਉਹਨਾਂ ਦਾ ਇਸ ਐਗਰੀਕਲਚਰ ਲੈਂਡ ਜਾਂ ਭੂਗੋਲਿਕ ਸਥਿਤੀ ਦੇ ਉੱਤੇ ਹੀ ਕਬਜ਼ਾ ਹੈ। ਨਾਲ ਇਉਂ ਹੈ, ਇੱਕ ਹੋਰ ਜਿਹੜੀ ਗੱਲ ਤੁਹਾਡੇ ਸਨਮੁਖ ਕਰਨੀ ਚਾਹਾਂ, ਪਾਰਟੀ ਕੋਈ ਵੀ ਹੋਵੇ, ਉਹ ਕਹਿੰਦੇ ਸੀਐਮ ਸਾਡਾ ਬਣੂਗਾ, ਉਹਨਾਂ ਨੇ ਸੁਪਨੇ ਲਏ ਹੋਏ ਆ। ਤੇ ਨਾਲ ਸੁਪਨੇ ਲੈਣ ਦੇ ਨਾਲ ਨਾਲ ਉਹਨਾਂ ਦੇ ਉਹ ਵਿਅਕਤੀ ਜਿਹੜੇ ਪ੍ਰਵਾਸ ਦੇ ਵਿੱਚ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ, ਉਹ ਪੇ ਬੈਕ ਟੂ ਸੁਸਾਇਟੀ ਕਰਦੇ ਆ।
ਆਪਦੇ ਸਮਾਜ ਦੇ ਲਈ ਆਪਦੇ ਮਿਹਨਤਾਂ ਦੇ ਵਿੱਚੋਂ ਦਸਵੰਝ ਕੱਢ ਕੇ ਉਸ ਸਮਾਜ ਦੇ ਲੇਖੇ ਲਾਉਂਦੇ ਨੇ। ਤੇ ਜਿੱਥੇ ਇਹ ਸਮਾਜ ਅੱਜ ਉਹਨਾਂ ਦੇ ਦਸਵੰਝ ਰਾਹੀਂ ਲੜਾਈਆਂ ਲੜਦਾ, ਜਿਹੜੇ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਰਹਿ ਰਹੇ ਨੇ, ਉਹਨਾਂ ਨੂੰ ਵੀ ਉਹ ਸਾਂਭ ਕੇ ਆਪਣੇ ਘਰਾਂ ਵਿੱਚ ਆਪਣੇ ਕੰਮ ਕਿੱਤੇ ਲਈ ਉਹ ਉਹਨਾਂ ਨੂੰ ਪਾਲਣ ਪੋਸ਼ਣ ਕਰ ਰਹੇ। ਤੇ ਸੋ ਸੋ ਤੁਹਾਨੂੰ ਕੀ ਹੈ, ਸਮੇਂ ਦੇ ਹਾਣੀ ਬਣਨ ਵਾਸਤੇ ਤੁਹਾਨੂੰ ਉਹ ਹੁਨਰ, ਉਹ ਐਜੂਕੇਸ਼ਨ, ਉਹ ਰਾਜਨੀਤਿਕ ਸੋਚ ਲੈ ਕੇ ਚੱਲਣਾ ਪਵੇਗਾ। ਪਰ ਇਹ ਤਾਂ ਸੋਚ ਪੈਦਾ ਹੋਊਗੀ ਜੇ ਤੁਸੀਂ ਲੋਕ ਸੰਗਠਿਤ ਹੋਵੋਗੇ, ਨਹੀਂ ਤਾਂ ਆਵਾਂ ਵੀ ਮੈਂ ਸ਼ਾਇਦ ਕਹਿਣਾ ਨਹੀਂ ਚਾਹੁੰਦਾ ਸੀ, ਮੈਂਟਲ ਹਸਪੀਟਲ ਹੈ ਜਿੱਥੇ ਲੋਕ ਰੌਲਾ ਬਹੁਤ ਪਾਉਂਦੇ ਆ, ਉਹਨਾਂ ਦੇ ਰੌਲੇ ਤੇ ਅਮਲ ਨਹੀਂ ਕੀਤਾ ਜਾਂਦਾ, ਭਾਵੇਂ ਉਹਨਾਂ ਦੀ ਗੱਲ ਕਿੰਨੀ ਵੀ ਸਾਰਥਕ ਕਿਉਂ ਨਾ ਹੋਵੇ, ਕਿਉਂਕਿ ਲੋਕ ਉਹਨਾਂ ਨੂੰ ਮਾਨਸਿਕ ਰੋਗੀ ਜਾਂ ਮੈਂਟਲ ਹਸਪੀਟਲ ਦੇ ਉਹ ਮਰੀਜ਼ ਸਮਝਦੇ ਆ। ਤੋ ਜਦੋਂ ਤੁਸੀਂ ਵੀ ਉੱਠ ਕੇ ਰੌਲਾ ਪਾਉਣੇ ਆ ਜਾਂ ਮੇਰਾ ਸਮਾਜ ਰੌਲਾ ਪਾਉਂਦਾ, ਤਾਂ ਲੋਕ ਜਿਹੜਾ ਹੈਗੇ ਆ, ਜਿਹੜੇ ਸਰਕਾਰਾਂ, ਉਹਨਾਂ ਨੂੰ ਵੀ ਉਹਨਾਂ ਦੇ ਬਰਾਬਰ ਹੀ ਤੁਲਨਾ ਕਰ ਦਿੰਦੇ, ਕਿਉਂਕਿ ਅਸੀਂ ਲੋਕ ਸੰਗਠਿਤ ਨਹੀਂ। ਜੇ ਅੱਜ ਗੱਲ ਹੋ ਰਹੀ ਹੈ ਐਸਸੀ ਲੋਕਾਂ ਦੀ, ਜਿਹਦੇ ਵਿੱਚ ਉਨਤਾਲੀ ਕਾਸਟਾਂ ਨੇ ਤੇ ਅੱਜ ਆਬਾਦੀ ਹੈਗੀ ਬਿਆਲੀ ਪਰਸੈਂਟ, ਛੱਬੀ ਤੋਂ ਸਤਾਈ ਪਰਸੈਂਟ ਨਾਲ ਸਰਕਾਰ ਬਣ ਜਾਂਦੀ ਹੈ। ਪਰ ਕਿਤੇ ਨਾ ਕਿਤੇ ਡਿਵਾਈਡ ਐਂਡ ਰੂਲ ਜਿਹੜੀ ਤੁਹਾਨੂੰ ਵੰਡ ਕੀਤੀ ਗਈ ਆ, ਕਿਤੇ ਨਾ ਕਿਤੇ ਤੁਹਾਨੂੰ ਕੁਝ ਕਿੱਤੇ ਸਾਡੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀਆਂ ਲੋੜਾਂ ਉਸ ਸਮਾਜ ਨਾਲ ਹੈ, ਜਿਹੜਾ ਸਮਾਜ ਪੂਰੀਆਂ ਕਰਦਾ, ਉਹਨਾਂ ਨੂੰ ਉਹਨਾਂ ਦੀ ਬੋਲੀ ਬੋਲਣੀ ਪੈਂਦੀ ਜਾਂ ਉਹਨਾਂ ਦੇ ਪਿੱਛੇ ਚੱਲਣਾ ਪੈਂਦਾ। ਪਰ ਇਹ ਤਾਂ ਹੋ ਸਕਦਾ ਤੁਹਾਡੇ ਵਰਗੇ ਜਿਹੜੇ ਵਿਅਕਤੀ ਆ, ਜਿਹੜੇ ਇੱਥੇ ਸੁਚੇਤ ਲੋਕ ਬੈਠੇ ਨੇ, ਜਿਹੜੇ ਪੜ੍ਹ ਲਿਖ ਕੇ ਕਿਤੇ ਨਾ ਕਿਤੇ ਚੰਗੀਆਂ ਪੋਸਟਾਂ ਤੇ ਚਲੇ ਗਏ, ਜਿਨ੍ਹਾਂ ਦੀ ਆਰਥਿਕ ਸਥਿਤੀ ਸੁਧਰ ਗਈ ਹੈ, ਉਹ ਲੋਕ ਜਿਨ੍ਹਾਂ ਨੇ ਬਾਬਾ ਸਾਹਿਬ ਦੀਆਂ ਰਹਿਮਤਾਂ ਦਾ ਆਨੰਦ ਮਾਣਿਆ, ਜਿੰਨਾ ਚਿਰ ਉਹਨਾਂ ਦੇ ਮਨ ਦੇ ਵਿੱਚ ਦਰਦ ਨਹੀਂ ਹੋਵੇਗਾ ਸਮਾਜ ਪ੍ਰਤੀ ਕਿ ਅਸੀਂ ਪੇ ਬੈਕ ਟੂ ਸੁਸਾਇਟੀ ਕਰੀਏ, ਤਾਂ ਓਨਾ ਚਿਰ ਇਸ ਸਮਾਜ ਦੇ ਵਿੱਚ ਬਦਲਾਅ ਨਹੀਂ ਆ ਸਕਦਾ। ਜੇ ਤੁਹਾਨੂੰ ਵਾਕਿਆ ਦਰਦ ਆ ਤਾਂ ਉਹਨਾਂ ਗਲੀਆਂ ਮੁਹੱਲਿਆਂ ਦੇ ਵਿੱਚ ਜਾਓ, ਆਪਣੇ ਰੁਤਬੇ ਲੈ ਕੇ ਜਾਓ, ਜਿਹੜੇ ਰੁਤਬੇ 'ਚ, ਜਿਹੜੇ ਆਇਡੈਂਟੀਟੀ 'ਚ ਤੁਸੀਂ ਅੱਜ ਕਿਸੇ ਪੋਸਟ ਤੇ ਬਹਿ ਕੇ ਜਿਉ ਰਹੇ ਹੋ। ਤਾਂ ਜਿਹੜੇ ਸਮਾਜ ਦੇ ਵਿੱਚ ਜਾ ਕੇ ਜਦੋਂ ਤੁਸੀਂ ਗਲੀਆਂ ਤੇ ਮੁਹੱਲਿਆਂ ਦੇ ਵਿੱਚ ਗੱਲ ਕਰੋਗੇ, ਤਾਂ ਤੁਸੀਂ ਉਸ ਸਮਾਜ ਲਈ ਮਾਰਗਦਰਸ਼ਕ ਬਣੋਗੇ। ਉਹ ਸਮਾਜ ਤੁਹਾਨੂੰ ਕਹੇਗਾ ਕਿ ਫਲਾਨਿਆਂ ਦਾ ਮੁੰਡਾ ਜਿਹੜਾ ਇਥੋਂ ਪੜ੍ਹ ਲਿਖ ਕੇ ਜੇ ਆਹ ਅਫਸਰ ਬਣ ਗਿਆ, ਤੇ ਯਾਰ ਸਾਡਾ ਮੁੰਡਾ ਵੀ ਬਣ ਸਕਦਾ। ਸੋ ਉਹ ਮਾਰਗਦਰਸ਼ਕ ਬਣਨ ਵਾਸਤੇ, ਸਮਾਜ ਨੂੰ ਕੁਝ ਦੇਣ ਵਾਸਤੇ ਤੁਹਾਨੂੰ ਸਮਾਜ ਵਿੱਚ ਜਾਣਾ ਪਵੇਗਾ। ਜੇ ਤੁਸੀਂ ਬੈਠ ਕੇ ਚਾਰ ਗੱਲਾਂ ਕਰਕੇ ਆਪੋ ਆਪਣੀਆਂ ਆਲੀਸ਼ਾਨ ਕੋਠੀਆਂ ਤੇ ਜਿਹੜੀਆਂ ਰਹਿਮਤਾਂ ਤੁਹਾਨੂੰ ਮਿਲੀਆਂ ਉਹਨਾਂ ਦਾ ਆਨੰਦ ਮਾਨ ਮਾਣਨ ਤੱਕ ਹੀ ਸੀਮਤ ਰਹੋਗੇ, ਤਾਂ ਫਿਰ ਤੁਹਾਨੂੰ ਪਤਾ ਜਿਹੜਾ ਕੁਝ ਹਾਲਾਤ ਜਿਹੜੇ ਸਮਾਜ ਦੇ ਹੋ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਬੈਠੇ ਨੇ ਬੈਠੇ ਆ। ਸਾਰੇ ਹੀ ਤੁਸੀਂ ਅੰਬੇਦਕਰਵਾਦ ਤੋਂ ਜਾਣੂ ਹੋ, ਸਾਰੇ ਹੀ ਤੁਸੀਂ ਬੁੱਧਿਜ਼ਮ ਤੋਂ ਜਾਣੂ ਹੈ, ਸਾਰੇ ਹੀ ਤੁਸੀਂ ਉਸ ਗੁਰੂਆਂ ਦੀ ਫਿਲਾਸਫੀ ਤੋਂ ਜਾਣੂ ਹੈ। ਸੋ ਮੈਂ ਉਹਨਾਂ ਤੋਂ ਪਾਸੇ ਹੋ ਕੇ ਤੁਹਾਡੇ ਨਾਲ ਸਮਾਜਿਕ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜੀ ਇਹ ਬੈਲਟ ਹੈ, ਇਹ ਬੈਲਟ ਤਾਂ ਪਹਿਲਾਂ ਹੀ ਅੰਬੇਦਕਰਵਾਦੀ ਹੈ। ਮੈਂ ਜਿਹੜੀ ਬੈਲਟ ਦੇ ਵਿੱਚ ਪੈਦਾ ਹੋਇਆ ਮਾਲਵੇ ਦੀ, ਉਹ ਬੈਲਟ ਜਿੱਥੇ ਹਾਇਰ ਐਜੂਕੇਸ਼ਨ ਲੈਣ ਵਾਸਤੇ ਵੀ ਸਾਨੂੰ ਉੱਚ ਵਿੱਦਿਆ ਲੈਣ ਵਾਸਤੇ ਯੂਨੀਵਰਸਿਟੀਆਂ 'ਚ ਜਾਣ ਵਾਸਤੇ ਔਖ ਮਹਿਸੂਸ ਹੁੰਦੀ ਸੀ। ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ, ਉਸ ਤੋਂ ਬਾਅਦ ਜਦੋਂ ਅਸੀਂ ਯੂਨੀਵਰਸਿਟੀ ਜਾਣਾ ਪਿਆ ਤੇ ਸਾਨੂੰ ਪਤਾ ਵੀ ਘਰ ਦੇ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਸੀ, ਸਾਨੂੰ ਯੂਨੀਵਰਸਿਟੀਆਂ ਦਾ ਹੋਸਟਲ ਦਾ ਖਰਚਾ ਜਾਂ ਰੋਟੀ ਦੇਣ ਵਾਸਤੇ ਮੁਨਕਰ ਸੀ। ਸੋ ਤੁਹਾਡੇ ਨੇੜੇ ਤਾਂ ਯੂਨੀਵਰਸਿਟੀਆਂ ਸੀਗੀਆਂ, ਕਦੇ ਨਾ ਕਦੇ ਜਲੰਧਰ ਯੂਨੀਵਰਸਿਟੀ ਆ ਗਈ, ਲੁਧਿਆਣਾ ਯੂਨੀਵਰਸਿਟੀ ਆ ਗਈ ਜਾਂ ਚੰਡੀਗੜ੍ਹ ਯੂਨੀਵਰਸਿਟੀ ਵੀ ਨੇੜੇ, ਤਾਂ ਤੁਹਾਡੀ ਆਰਥਿਕਤਾ ਦੇ ਜਿਹੜੇ ਸਰੋਤ ਸੀ, ਤੁਸੀਂ ਸਕਿਲਡ ਸੀ। ਸਾਡੇ ਕੋਲੇ ਹੁਨਰ ਨਹੀਂ ਸੀ, ਅਸੀਂ ਉਹ ਮਜ਼ਦੂਰਾਂ ਦੀ ਔਲਾਦ ਸੀ। ਪਰ ਫਿਰ ਵੀ ਕਿਸੇ ਹਿਸਾਬ ਨਾਲ ਐਜੂਕੇਸ਼ਨ ਲਈ ਕਿਸੇ ਉੱਚ ਅਹੁਦਿਆਂ ਤੇ ਗਏ ਤੇ ਉਹਨਾਂ ਉੱਚ ਅਹੁਦਿਆਂ ਦਾ ਜੇ ਕਿਸੇ ਦੀਆਂ ਰਹਿਮਤਾਂ ਦੇ ਸਦਕਾ ਉਹ ਮਿਲਿਆ, ਤਾਂ ਲੰਬੇ ਸਮੇਂ ਤੋਂ ਇਹ ਸੰਘਰਸ਼ ਕਰ ਰਹੇ ਆ। ਇਹ ਨਹੀਂ ਦੇਖ ਰਹੇ ਵੀ ਤੁਹਾਡੇ ਨਾਲ ਕੋਈ ਚੱਲਦਾ ਜਾਂ ਨਹੀਂ ਚੱਲਦਾ, ਪਰ ਤੁਸੀਂ ਕੀ ਕਰ ਰਹੇ ਆ ਇਹ ਸੋਚਣ ਦੀ ਲੋੜ ਹੈ। ਕਈ ਵਾਰ ਕਈ ਵਿਅਕਤੀ ਇਹ ਕਹਿੰਦੇ ਆ ਵੀ ਯਾਰ ਫਲਾਣੇ ਬੰਦਿਆਂ ਨੂੰ ਮੈਂ ਪੁੱਛਿਆ, ਉਹ ਸਾਡੇ ਨਾਲ ਨਹੀਂ ਚੱਲ ਰਹੇ, ਫਲਾਣੇ ਆਦਮੀਆਂ ਨੂੰ ਕਿਹਾ। ਗੱਲ ਤਾਂ ਹੈ ਵੀ ਤੁਸੀਂ ਕੀ ਕਰ ਰਹੇ ਹੋ। ਜਦੋਂ ਤੁਹਾਡੀ ਗੱਲ ਦੇ ਵਿੱਚ ਵਿਜ਼ਨ ਹੋਵੇਗਾ, ਜਦੋਂ ਤੁਹਾਡਾ ਇਰਾਦੇ ਅਟਲ ਹੋਣਗੇ, ਜਦੋਂ ਤੁਸੀਂ ਸਮਾਜ ਪ੍ਰਤੀ ਦਰਦ ਰੱਖੋਗੇ, ਤਾਂ ਫਿਰ ਜਿਹੜਾ ਹੈਗਾ ਤੁਹਾਡੇ ਨਾਲ ਵਿਅਕਤੀ ਜੁੜਨਗੇ। ਜੇ ਕੋਈ ਵਿਅਕਤੀ ਟੁੱਟਦੇ ਵੀ ਹੈ, ਤਾਂ ਜਦੋਂ ਉਹ ਟੁੱਟਦੇ ਆ ਜਾਂ ਤੁਹਾਡੇ ਤੋਂ ਅਲੱਗ ਹੁੰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਵਿਅਕਤੀਆਂ ਦਾ ਮਿਸ਼ਨ ਆ ਸਮਾਜ ਨੂੰ ਦੇ ਵਿੱਚ ਆਤਮ ਨਿਰਭਰਤਾ ਪੈਦਾ ਕਰਨ ਦਾ, ਸਮਾਜ ਨੂੰ ਉੱਚ ਅਹੁਦੇ ਤੇ ਲਿਜਾਣ ਦਾ, ਸਮਾਜ ਦੇ ਉਹਨਾਂ ਵਿਅਕਤੀਆਂ ਨੂੰ ਦੀ ਬਾਂਹ ਫੜੋ ਜਿਹੜੇ ਤੁਹਾਥੋਂ ਪਿੱਛੇ ਰਹਿ ਗਏ ਆ। ਕਦੇ ਨਾ ਕਦੇ ਜਿਹੜੇ ਵਿਅਕਤੀ ਤੁਹਾਥੋਂ ਪਿੱਛੇ ਰਹਿ ਗਏ ਆ, ਜਦੋਂ ਤੁਸੀਂ ਉਹਨਾਂ ਦੀ ਬਾਂਹ ਫੜੋਗੇ, ਇੱਕ ਹੀ ਬਣਾ ਲਓ ਅਸੂਲ ਵੀ ਸਕਿੱਲ ਟ੍ਰੇਨਿੰਗ ਤੇ ਨਾਲ ਐਜੂਕੇਸ਼ਨ ਹੈਲਪ। ਜੇ ਤੁਸੀਂ ਐਜੂਕੇਸ਼ਨ ਹੈਲਪ ਤੇ ਬੱਚਿਆਂ ਨੂੰ ਜਿਹੜਾ ਹੈਗਾ ਕਿੱਤਾ ਮੁਖੀ ਐਜੂਕੇਸ਼ਨ ਦੇਣ ਵੱਲ ਸਹਾਈ ਹੋਵੋਗੇ, ਤਾਂ ਸਮਾਜ ਦੇ ਵਿੱਚ ਬਦਲਾਅ ਜ਼ਰੂਰ ਆਵੇਗਾ। ਮੈਂ ਤੁਹਾਨੂੰ ਦੱਸਦਾ, ਮੈਂ ਇੱਕ GYAN JYOTI ਚੈਰੀਟੇਬਲ ਟਰਸਟ ਰਨ ਕਰ ਰਿਹਾ, ਲੰਬੇ ਸਮੇਂ ਤੋਂ ਕਰ ਰਿਹਾ। ਅਸੀਂ ਲਗਭਗ ਕਈ ਬੱਚਿਆਂ ਨੂੰ ਡੀ ਕਰਾਈ, ਉਹਦੇ 'ਚ ਡੀ ਕਰਾ ਕੇ ਬੱਚੇ ਸੈੱਟ ਹੋ ਗਏ ਯੂਨੀਵਰਸਿਟੀਆਂ ਦੇ ਵਿੱਚ। ਅੱਜ ਵੀ ਅਸੀਂ ਸਕਿੱਲ ਟ੍ਰੇਨਿੰਗ ਦੇ ਉੱਤੇ ਜਿਹੜਾ ਕਾਫੀ ਜ਼ੋਰ ਦੇ ਰਹੇ ਹਾਂ। ਅਸੀਂ ਕਹਿ ਰਹੇ ਹਾਂ, ਜੇ ਪ੍ਰਵਾਸੀਆਂ ਦੀ ਤੁਸੀਂ ਗੱਲ ਕਰਦੇ ਆ, ਅਸੀਂ ਵੀ ਤਾਂ ਜਾ ਕੇ ਵਿਦੇਸ਼ਾਂ 'ਚ ਪ੍ਰਵਾਸੀ ਦੇ ਤੌਰ ਤੇ ਵੱਸਦੇ ਹਾਂ, ਉੱਥੇ ਅਸੀਂ ਵੀ ਤਾਂ ਕੰਮ ਕਰਦੇ, ਸਾਡੇ ਲੋਕਾਂ ਨੇ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਬਣਾ ਲਈਆਂ। ਤੁਸੀਂ ਉਹਨਾਂ ਨੂੰ ਨਾ ਦਿੰਦੋ, ਕਾਰਨ ਹੈ ਵੀ ਤੁਸੀਂ ਹੁਨਰ ਹੀ ਨਹੀਂ ਪੈਦਾ ਕਰ ਸਕੇ। ਅੱਜ ਵੀ ਮੈਂ ਕਹਿੰਦਾ ਜਿਹੜੀਆਂ ਤੁਹਾਡੇ ਵਰਗੀਆਂ ਇਹੋ ਜਿਹੀਆਂ ਸੰਸਥਾਵਾਂ ਹੋਂਦ ਵਿੱਚ ਆਉਂਦੀਆਂ, ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਟ੍ਰੇਨਿੰਗਾਂ ਜਿੱਥੇ ਜਾ ਕੇ ਬੱਚੇ ਜਿਹੜੇ ਹੈਗੇ ਆ, ਉਹ ਨਵੀਂ ਤਕਨੀਕ ਨਾਲ ਸਿੱਖਣ। ਮੈਂ ਪੰਦਰਾਂ ਵੀਹ ਸਾਲ ਤੋਂ ਲਗਭਗ ਵਿਜੀਲੈਂਸ ਕਮੇਟੀ ਦਾ ਮੈਂਬਰ ਹਾਂ ਜ਼ਿਲ੍ਹੇ ਦਾ। ਸਰਕਾਰ ਕੋਈ ਵੀ ਆਉਂਦੀ, ਮੈਨੂੰ ਛੱਡਦੇ ਨਹੀਂ ਆਫਿਸ ਵਾਲੇ। ਮੈਂ ਪੰਜਾਬ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਨੂੰ ਕਈ ਵਾਰੀ ਪ੍ਰੋਜੈਕਟ ਬਣਾ ਕੇ ਭੇਜਦਾ। ਉਹ ਜਿਹੜੇ ਪ੍ਰੋਜੈਕਟ ਬਣਾ ਕੇ ਉਹਨਾਂ ਤੇ ਤੁਸੀਂ ਕੰਮ ਕਰੋ। ਮੈਂ ਤੁਹਾਨੂੰ ਆਹਨਾ, ਤੁਸੀਂ ਵੀ ਇੱਥੇ ਕੈਂਪ ਲਾਓ। ਅੱਜ ਤੁਸੀਂ ਜਿਹੜੇ ਬਰਗਰ ਸਮੋਸਿਆਂ ਦੀ ਗੱਲ ਕਰਦੇ ਆ, ਮੈਂ ਤੁਹਾਨੂੰ ਇੱਕ ਗਾਰੰਟੀ ਦਿੰਦਾ, ਮੁਲਾਜ਼ਮ ਉਹਨਾਂ ਦੀ ਰੀਸ ਨਹੀਂ ਕਰਦਾ, ਮੁਲਾਜ਼ਮ ਨਾਲੋਂ ਜ਼ਿਆਦਾ ਸੈਲਰੀ ਕਮਾਉਂਦੇ ਉਹ ਲੋਕ। ਪਰ ਸਾਡੇ ਉਹ ਲੋਕ ਜਿਹੜੇ ਕਿੱਤਾ ਛੱਡ ਗਏ ਆ, ਜਿਹੜੇ ਪੜ੍ਹਨੋਂ ਹਟ ਗਏ ਆ, ਉਹਨਾਂ ਨੂੰ ਇੱਧਰ ਮੋੜਨ ਦੀ ਲੋੜ ਹੈ। ਸੋ ਤੁਸੀਂ ਸਾਰੇ ਸਿਆਣੇ ਆ, ਸੋ ਤੁਹਾਨੂੰ ਮੈਂ ਕੀ ਕਹਿ ਸਕਦਾ, ਤੁਹਾਨੂੰ ਤਾਂ ਆਪ ਨੂੰ ਪਤਾ, ਤੁਸੀਂ ਅੰਬੇਦਕਰਵਾਦੀ, ਅੰਬੇਦਕਰਵਾਦ ਵੀ ਪੜ੍ਹਿਆ, ਬੁੱਧਿਜ਼ਮ ਵੀ ਪੜ੍ਹਿਆ, ਤੁਸੀਂ ਗੁਰੂਆਂ ਦੀ ਉਹ ਫਿਲਾਸਫੀ ਸਿੱਖੀਜ਼ਮ ਵੀ ਪੜ੍ਹਿਆ। ਸੋ ਤੁਹਾਨੂੰ ਗਿਆਨ ਦੇਣਾ ਤੇ ਇੱਕ ਸੂਰਜ ਨੂੰ ਦੀਵਾ ਵਿਖਾਉਣ ਦੀ ਗੱਲ ਹੈ। ਸੋ ਮੈਂ ਤੁਹਾਨੂੰ ਫਿਰ ਇਹ ਕਹਾਂਗਾ ਵੀ ਚੰਗੇ ਕੱਪੜੇ ਪਾ ਕੇ ਇਹ ਨਾ ਕਹੋ ਵੀ ਮੇਰੀ ਪਰਸਨੈਲਿਟੀ ਹੈ। Personality is sum total of all the qualities of a man. It is a organized whole. ਇਹ ਸਾਰੇ ਗੁਣਾਂ ਦਾ ਸੁਮੇਲ ਹੈ। ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਤੇ ਤੁਹਾਡੇ ਲਈ ਕੁਝ ਵੀ ਸੰਭਵ ਨਹੀਂ। ਸੋ ਇੰਨੀਆਂ ਗੱਲਾਂ ਕਰਦੇ ਤੁਹਾਥੋਂ ਰਜਾ ਮੰਗਦੇ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਸਰਦਾਰ ਬੇਅੰਤ।